ਕਈ ਐਸੋਸੀਏਸ਼ਨ ਇੱਦਾਂ ਦੀਆਂ ਹੋ ਚੁੱਕੀਆਂ ਨਾ ਆਪਣੇ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਐਸੋਸੀਏਸ਼ਨ ਜਿੰਨਾ ਆਪਣਾ ਪੈਸਾ ਕਮਾਉਣ 'ਤੇ ਜ਼ੋਰ ਰੱਖਿਆ, ਉਹਨਾਂ ਪਲੇਅਰ ਦੀ ਕੋਈ ਰਿਸਪੈਕਟ ਨਹੀਂ ਕਰਦੇ। ਕਈ ਸੋਚਦੇ ਆ ਕਿ ਹਾਂ ਵੀ ਇਹ ਆਏ ਆ ਤੇ ਇਹਨਾਂ ਨੂੰ ਉਹ ਪੈਸੇ ਕਮਾਓ ਤੇ ਇਹਨਾਂ ਨੂੰ ਪ੍ਰਾਈਜ਼ ਦੇ ਦਿਓ, ਜੂਸਰ ਦੇ ਦਿਓ। ਜਾਂ ਜੂਸਰ ਕੀ ਕਰਨਾ ਯਾਰ ਉਹਨੇ ਪਲੇਅਰ ਨੇ? ਪਲੇਅਰ ਨੂੰ ਕੀ ਆ, ਪਲੇਅਰ ਡਾਈਟ ਮੰਗਦਾ ਆਪਣੇ, ਉਹ ਜੂਸਰ ਵੇਚ ਕੇ ਥੋੜ੍ਹਾ ਡਾਈਟ ਲਊਗਾ। ਆਪਣਾ ਪ੍ਰਾਈਜ਼ ਦਿਓ ਜਾਂ ਤੁਸੀਂ ਗਲਤ ਡਿਸੀਜਨ ਦੇ ਰਹੇ ਹੋ। ਤੁਸੀਂ ਪਹਿਲਾਂ ਚੰਗੀ ਫਿਜ਼ੀਕ ਦੇਖੋ। ਜੇ ਤੁਸੀਂ ਜੱਜ ਬਣੇ ਹੋ, ਜੇ ਜਗ੍ਹਾ 'ਤੇ ਬੈਠੇ ਹੋ, ਤੇ ਤੁਸੀਂ ਇੱਕ ਲੋਕੀ ਕੀ ਸੋਚਦੇ ਆ ਕਿ ਆਪਣੇ ਬੰਦੇ ਕੱਢਦੇ ਆ ਕਈ, ਤੇ ਉਹ ਪਾਰਸ਼ੈਲਿਟੀ ਵੀ ਕਰਦੇ ਆ ਵਿੱਚ। ਐਡੀ ਗੱਲ ਨਹੀਂ, ਹਰ ਗੇਮ ਦੇ ਵਿੱਚ ਇੱਦਾਂ ਦਾ ਹੈਗਾ ਵਾ। ਪਰ ਇਹ ਕਈ ਇਹ ਜੂਸਰ ਦੇ ਦਿਓ ਕਿਸੇ ਨੂੰ, L E D L E D ਦੇ ਦਿਓ। ਐਲ ਈ ਡੀ ਕੀ ਕਰਨੀ ਆ? ਹਰ ਕਿਸੇ ਦੇ ਘਰ ਐਲ ਈ ਡੀ ਆ, ਹਰ ਕਿਸੇ ਦਾ ਜੂਸਰ ਵਾ, ਤੇ ਤੁਸੀਂ ਕੀ ਕਰੋਗੇ ਜੂਸਰ? ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦੇ ਦਿਓ ਜਿੰਨੇ ਦੀ ਹੈਗਾ, ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦਿਓ, ਉਹ ਆਪਣੇ ਨੈਕਸਟ ਆਪਣੀ ਵਧੀਆ ਤਿਆਰੀ ਹੋਰ ਵਧੀਆ ਕਰ ਲੇ।
ਅੱਜ ਇੱਕ ਇੱਦਾਂ ਦੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਵਾਂ ਕਿ ਜਿਹਨੇ ਗਰੀਬ ਘਰ ਤੋਂ ਉੱਠ ਕੇ ਇੱਕ ਨਾਮ ਬਣਾਇਆ। ਇਹਦੇ ਵਿੱਚ ਨਾਮ ਵੀ ਕੋਈ ਕਿਸੇ ਕੰਮ ਦੇ ਵਿੱਚ ਹੁੰਦਾ, ਇਹਦਾ ਤੁੱਕਾ ਲੱਗ ਗਿਆ, ਪਰ ਜਿਹੜੀ ਚੀਜ਼ ਇਹ ਵਿਖਾਉਣ ਜਾ ਰਿਹਾ, ਇਹਦੇ ਵਿੱਚ ਕੋਈ ਤੁੱਕੇ ਦੀ ਗੁੰਜਾਇਸ਼ ਨਹੀਂ ਹੁੰਦੀ, ਸਿਰਫ ਤੇ ਸਿਰਫ ਮਿਹਨਤ ਹੀ ਬੋਲਦੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਪੂਰੇ ਇੰਡੀਆ ਤੋਂ, ਵਿਦੇਸ਼ਾਂ ਤੋਂ ਲੋਕੀ ਆਉਂਦੇ ਨੇ, ਉੱਥੇ ਇੱਕ ਕੱਪ ਹੁੰਦਾ ਹੈ, ਉਸ ਦੇ ਉੱਤੇ ਕਹਿ ਲਈਏ ਕਿ ਗੋਲਡ ਮੈਡਲ ਜਿੱਤਿਆ ਜਾਂਦਾ ਹੈ। ਇੱਕ ਗਰੀਬ ਘਰ ਦਾ, ਇੱਕ ਪਿੰਡ ਚੋਂ ਨਿੱਕੇ ਜਿਹੇ ਤੋਂ ਉੱਠ ਕੇ ਮੁੰਡਾ ਗੋਲਡ ਮੈਡਲ ਜਿੱਤਦਾ ਹੈ। ਫਿਰ ਥੋੜ੍ਹੇ ਦਿਨ ਪਹਿਲਾਂ ਲੁਧਿਆਣਾ ਵਿੱਚ ਇੱਕ ਚੈਂਪੀਅਨਸ਼ਿਪ ਹੁੰਦੀ ਹੈ, ਉਹਦੇ ਵਿੱਚ ਮਿਸਟਰ ਇੰਡੀਆ ਬਾਡੀ ਬਿਲਡਰ ਚੁਣਿਆ ਜਾਂਦਾ ਹੈ। ਆਓ ਤੁਹਾਡੇ ਨਾਲ ਮੁਲਾਕਾਤ ਕਰਵਾਉਂਦੇ ਹਾਂ। ਹੈਪੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਟਾਈਮ ਦਿੱਤਾ ਸਾਨੂੰ, ਸਭ ਤੋਂ ਵੱਡੀ ਗੱਲ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਿੱਦਾਂ ਦਾ ਲੱਗਦਾ ਅੱਜ ਨਾਮ ਹੋ ਗਿਆ ਹੈਪੀ ਦਾ?
ਪਹਿਲਾਂ ਤੇ ਰੋਹਿਤ ਭਾਈ, thank you ਤੁਹਾਡੇ ਲਈ, ਤੁਸੀਂ ਮੈਨੂੰ ਇੰਨੀ ਟਾਈਮ ਦਿੱਤਾ ਤੇ ਮੈਨੂੰ ਵੀ ਵਧੀਆ ਲੱਗਾ ਤੇ ਕੋਈ ਤੇ ਬੰਦਾ ਅੱਗੇ ਆਇਆ ਮੈਨੂੰ ਗਾਂਹ ਪ- ਲੈ ਕੇ ਜਾਣ ਵਾਸਤੇ, ਦੁਨੀਆ 'ਚ ਦਿਖਾਉਣ ਵਾਸਤੇ। ਚਲੋ ਉੱਦਾਂ ਤੇ ਵੀ ਦੁਨੀਆ 'ਤੇ ਚਲੋ ਆਲ ਇੰਡੀਆ 'ਚ ਜਾਣਨ ਲੱਗ ਪਈ ਆ ਹੁਣ। ਤੇ ਥੋੜ੍ਹਾ ਟਾਈਮ ਪਹਿਲਾਂ ਹੁਣ ਮਿਸਟਰ ਇੰਡੀਆ ਹੋਇਆ ਲੁਧਿਆਣੇ ਵਿੱਚ I F B B ਵਾਲਿਆਂ ਦਾ, ਤੇ ਜਿਹਦੇ ਹਰ ਇੱਕ ਤੇਰਾਂ ਤੋਂ ਤੇਰਾਂ, ਪੰਦਰਾਂ, ਸਟੇ- ਅਠਾਰਾਂ ਸਟੇਟਾਂ ਆਈਆਂ ਸੀ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਮੈਡਲ ਇੱਕ ਲੈ ਕੇ ਆਇਆ।
ਗੱਲ ਕਰ ਲਈਏ ਆਪਾਂ ਹੈਪੀ ਜੀ, ਜਦੋਂ ਤੁਸੀਂ ਸਟਾਰਟ ਕੀਤੀ ਆ ਘਰ ਦੇ ਵਿੱਚ, ਕੀ ਪਿਤਾ ਜੀ ਕੀ ਕਰਦੇ ਸੀ ਤੁਹਾਡੇ?
ਅਹ ਡੈਡੀ ਤੇ ਪਹਿਲਾਂ ਕਿਸੇ ਦੁਕਾਨ ਤੇ ਕੰਮ ਕਰਦੇ ਸੀ, ਉਸ ਤੋਂ ਬਾਅਦ ਦਿਹਾੜੀ ਦੱਪਾ ਤੇ ਫਰੂਟ ਵਾਲੀ, ਹੁਣ ਤੇ ਫਰੂਟ ਵਾਲੀ ਦੁਕਾਨ ਤੇ ਰੇਹੜੀ ਰੂੜੀ ਲਾਉਂਦੇ ਆ।
ਅੱਛਾ ਜੀ, ਆਪਣਾ ਪਿਤਾ ਜੀ ਤੁਹਾਡੇ ਰੇਹੜੀ ਲਾਉਂਦੇ ਆ ਜੀ ਵੀ?
ਹਾਂ, ਹਾਂਜੀ।
ਠੀਕ ਹੈ ਜੀ। ਤੇ ਉਸ ਟਾਈਮ ਉਹਨਾਂ ਨੇ ਕਿਹਾ ਨਹੀਂ ਕਿ ਭਰਾਵਾ ਮੈਂ ਦਿਹਾੜੀ ਕਰਨ ਡਿਆ, ਤੂੰ ਕਿਹੜੇ ਕੰਮਾਂ 'ਚ ਪੈਣ ਡਿਆ, ਕਿਉਂਕਿ ਇਹਦੇ ਵਿੱਚ ਖੁਰਾਕ ਵੀ ਚਾਹੀਦੀ ਹੈ।
ਹਾਂਜੀ।
ਠੀਕ ਹੈ ਜੀ, ਉਦੋਂ ਕਿਹਾ ਨਹੀਂ ਕਿਸੇ ਨੇ?
ਨਹੀਂ, ਕਹਿੰਦੇ ਸੀ ਬਹੁਤ ਜ਼ਿਆਦਾ ਲੋਕ।
ਰਿਸ਼ਤੇਦਾਰਾਂ ਨੇ ਕਿਹਾ ਹੋਵੇ ਵੀ ਆਹ ਕਿਹੜਾ ਮੁੰਡੇ ਨੂੰ ਤੁਸੀਂ ਭੂਏ ਚੜਾਇਆ, ਇਹ ਕੀ ਕਰਨ ਡਿਆ?
ਹਾਂ, ਨਹੀਂ, ਇਹ ਵੀ ਆ ਕਿ ਕਹਿੰਦੇ ਵੀ ਸੀ ਲੋਕ ਤੇ ਚੱਲ ਇਹ ਕਿਹੜੇ ਕ ਚੱਕਰਾਂ 'ਚ ਪਿਆ ਵਾ ਤੇ ਕੰਮ ਕੁਮ। ਚਲੋ ਆਪਾਂ ਇਹ ਵੀ ਕੰਮ ਵੀ ਕਰਦੇ ਸੀ ਤੇ ਨਾਲ ਆਪਣਾ ਮਿਹਨਤ ਵੀ ਕਰਦੇ ਸੀ, ਤੇ ਲੋਕੀ ਕਹਿੰਦੇ ਵੀ ਸੀ ਬਹੁਤ ਜਾਣੇ ਕਿ ਯਾਰ ਤੂੰ ਕੀ ਕਰਨਾ ਜਿਮ ਜਾ ਕੇ, ਤੂੰ ਵੱਡਾ ਬਾਡੀ ਬਿਲਡਰ ਬਣਿਆ ਫਿਰਦਾ, ਇਹ ਉਹ। ਤੇ ਪਰ ਅੱਜ ਇਹ ਆ ਕਿ ਮੇਰੀ ਮਿਹਨਤ ਨੇ ਫਲ ਦਿੱਤਾ ਵਾ ਕਿ ਮੈਂ ਅੱਜ ਉਹ ਮੁਕਾਮ ਤੇ ਪਹੁੰਚ ਗਿਆ ਜੋ ਮੈਨੂੰ ਮੇਰੀ ਮਿਹਨਤ ਨੇ ਦਿੱਤਾ।
ਕਿੰਨੇ ਸਾਲ ਹੋ ਗਏ ਹੁਣ ਮਿਹਨਤ ਲਾਉਂਦਿਆਂ ਨੂੰ ਸਰੀਰ ਤੇ?
ਪੰਦਰਾਂ ਤੋਂ ਵੀਹ ਸਾਲ ਹੋਈ ਗਏ।
ਅੱਛਾ, ਪੰਦਰਾਂ ਤੋਂ ਵੀਹ ਸਾਲ ਹੋ ਗਏ। ਕਦੀ ਇਦਾਂ ਦਾ ਮੌਕਾ ਆਇਆ ਵਾ ਘਰ ਦੇ ਵਿੱਚ ਕਿ ਯਾਰ ਘਰਦਿਆਂ ਨੇ ਕਹਿ ਦਿੱਤਾ ਹੋਵੇ ਵੀ ਭਰਾਵਾ ਤੂੰ ਇੱਥੋਂ ਚੱਲ ਜਾ, ਅਸੀਂ ਆਪ ਦਿਹਾੜੀ ਕਰਕੇ ਦੋ ਤਿੰਨ ਸੌ ਰੁਪਈਆ ਦਿਹਾੜੀ ਆ, ਕਿਉਂਕਿ ਠੀਕ ਹੈ ਜੀ, ਅੱਜ ਦੀ ਡੇਟ 'ਚ ਵੀ ਚਾਰ ਸੌ ਰੁਪਈਆ ਦਿਹਾੜੀ ਆ, ਜਦੋਂ ਦੇ ਤੁਸੀਂ ਸ਼ੁਰੂ ਕੀਤਾ ਉਦੋਂ ਦੋ ਸੌ ਰੁਪਈਆ ਦਿਹਾੜੀ ਹੋਣੀ, ਦੋ ਸੌ ਰੁਪਏ 'ਚ ਬੰਦੇ ਨੇ ਪਰਿਵਾਰ ਪਾਲਣਾ ਆਪਣਾ ਬੰਦਾ ਵੀ।
ਹੂੰ।
ਕਈ ਟਾਈਮ ਮਨ ਕੀਤਾ ਕਿ ਯਾਰ ਛੱਡ ਦਈਏ, ਦਫਾ ਕਰ?
ਨਹੀਂ, ਇਹ ਵੀ ਮੈਂ ਕਹਿੰਦਾ ਸੀ ਕਿ ਚਲੋ ਜੇ ਮੈਂ ਗੇਮ ਛੱਡਦਾ ਵੀ ਆ ਤੇ ਮੈਂ ਗਰੀਬ ਘਰੋਂ ਉੱਠ ਕੇ ਤੇ ਮਿਸਾਲ ਬਣਨਾ ਚਾਹੁੰਦਾ ਸੀ। ਤੇ ਜੇ ਮੈਂ ਛੱਡ ਦਿੰਦਾ ਤੇ ਹੋਰ ਵੀ ਕੋਈ ਬੱਚੇ ਕਹਿਣਗੇ ਸੀ ਕਿ ਚੱਲ ਯਾਰ ਇਹਨੇ ਕੁਛ ਨਹੀਂ ਬਣਿਆ ਤੇ ਅਸੀਂ ਕੀ ਕਰਾਂਗੇ। ਤੇ ਹੁਣ ਇਹ ਆ ਕਿ ਮੈਂ ਵੀ ਕੁਛ ਬਣਿਆ ਤੇ ਲੋਕੀ ਮੇਰੇ ਵੱਲ ਵੀ ਦਸ ਜਾਂ ਪੰਜ ਜਾਂ ਤਿੰਨ ਜਾਂ ਉੱਠ ਕੇ ਨਹੀਂ ਸਹੀ ਤੇ ਹਾਂ ਵੀ ਇਹ ਵੀ ਗਰੀਬ ਘਰੋਂ ਉੱਠ ਕੇ ਤੇ ਕੁਛ ਬਣਿਆ ਵਾ ਤੇ ਅਸੀਂ ਵੀ ਕੁਛ ਕਰੀਏ।
ਆ ਇੱਕ ਮਿਸਾਲ ਹੋ ਜਾਂਦੀ ਹੈ ਕਿ ਹਾਂ ਕਿ ਬੰਦਾ ਜੇ ਗਰੀਬੀ ਤੋਂ ਉੱਠ ਕੇ ਇਹ ਬੰਦਾ ਇੰਨੀ ਮਿਹਨਤ ਕਰ ਸਕਦਾ, ਕਿਉਂਕਿ ਇਹਦੇ ਵਿੱਚ ਆ ਵੀ ਹੈ ਨਾ, ਇਹਦੇ ਵਿੱਚ ਸਿਰਫ ਮਿਹਨਤ ਤੇ ਮਿਹਨਤ ਹੀ ਆ, ਹੋਰ ਕੁਝ ਨਹੀਂ ਹੈਗਾ।
ਇੱਕ ਮਿਸਾਲ ਹੋ ਗਈ ਆ ਕਿ ਹਾਂ ਵੀ। ਬਿਲਕੁਲ ਜੀ, ਮਿਹਨਤ ਹੀ ਹੈ। ਜੇ ਤੁਸੀਂ ਚੰਗੇ ਦਿਲੋਂ, ਇਹ ਆ ਕਿ ਡਿਸਪਲਿਨ ਲੈ ਕੇ ਆਪਣਾ ਦਿਲੋਂ ਕਰੋਗੇ ਨਾ ਮਿਹਨਤ, ਫਿਰ ਤੁਸੀਂ ਹਮੇਸ਼ਾ ਸਕਸੈਸ ਕਰੋਗੇ, ਗਾਂਹ ਵਧੋਗੇ।
ਸਾਥ ਕਿੰਨੇ ਜਾਣਿਆਂ ਨੇ ਦਿੱਤਾ ਉਦੋਂ? ਕੋਈ ਇਦਾਂ ਦਾ ਬੰਦਾ ਹੋਵੇ ਜਿਹੜਾ ਸਪੋਰਟ ਬਣ ਕੇ ਖੜਿਆ ਹੋਵੇ ਵੀ ਲੈ ਵੀ ਹੈਪੀ ਤੇਰੇ ਮਗਰ ਖਲੋਤੇ ਆ, ਟੈਨਸ਼ਨ ਹੀ ਨਹੀਂ ਲੈਣੀ।
ਆ ਨਹੀਂ, ਸਾਥ ਤੇ ਚਲੋ ਜੋ ਜਿਮ ਦੇ ਵਿੱਚ ਕੋਈ ਕਹਿੰਦਾ ਚਲ ਹਾਂ ਵੀ ਮਿਹਨਤ ਲਾ ਰਿਹਾ, ਮਤਲਬ ਕਿ ਜਿਹੜੇ ਜਿਮ ਵਾਲੇ ਉਹੀ ਸਾਥ ਦਿੰਦੇ, ਬਾਕੀ ਰਿਸ਼ਤੇਦਾਰ ਕੋਈ ਯਾਰ ਦੋਸਤ ਕੋਈ ਨੇ ਸਾਥ ਨਹੀਂ ਦਿੱਤਾ। ਉਹਨਾਂ ਨੇ ਹਮੇਸ਼ਾ ਹੀ ਨੈਗੇਟਿਵ ਹੀ ਕੀਤਾ ਕਿ ਨਹੀਂ ਤੂੰ ਕੀ ਕਰੇਗਾ, ਛੱਡ ਪਰੇ, ਤੂੰ ਵੱਡਾ ਬਾਡੀ ਬਿਲਡਰ। ਪਰ ਅੱਜ ਜੋ ਵੀ ਅੱਜ ਮੈਂ ਬਾਡੀ ਬਿਲਡਰ ਕਰਕੇ ਆ, ਮਿਹਨਤ ਕਰਕੇ ਆ, ਜੋ ਵੀ ਆ ਮੈਨੂੰ ਸਰੀਰ ਨੇ ਦਿੱਤਾ ਸਾਰਾ ਕੁਝ, ਤੇ ਉਦਾਂ ਕੁਝ ਨਹੀਂ।
ਲੱਗਦਾ ਕੁਦਰਤ ਨੇ ਸਾਥ ਦਿੱਤਾ ਨੇੜੇ ਹੋ ਕੇ।
ਨਹੀਂ ਹਾਂ, ਕੋਈ ਕੁਦਰਤ ਨੇ ਵੀ ਸਾਥ ਦਿੱਤਾ। ਜੇ ਮਹਾਰਾਜ ਨੇ ਤੰਦਰੁਸਤੀ ਬਖਸ਼ੀ ਸੀ ਤੇ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਤੇ ਜੇ ਮਹਾਰਾਜ ਤੰਦਰੁਸਤੀ ਨਾ ਬਖਸ਼ਦਾ ਤੇ ਚਲੋ ਮਹਾਰਾਜ ਨੇ ਸਭ ਕੁਝ ਦਿੱਤਾ, ਹਾਰਡ ਵਰਕ ਕਰਨ ਨੂੰ ਦਿੱਤਾ।
ਦਿੱਲੀ ਪਿੱਛੇ ਜੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੈਪੀ ਹੈਪੀ ਹੋ ਗਈ, ਗੋਲਡ ਜਿੱਤਦੇ ਤੁਸੀਂ, ਜਿੱਤੇ ਵਿੱਚ ਮੈਨੂੰ ਪਤਾ ਹੈ ਜਿੱਥੋਂ ਤੱਕ ਕਿ ਉੱਥੇ ਨੇਵੀ ਤੋਂ ਲੈ ਕੇ ਰੇਲਵੇ ਤੋਂ ਲੈ ਕੇ ਵੱਖ-ਵੱਖ ਅਦਾਰਿਆਂ ਦੇ, ਸਰਕਾਰੀ ਅਦਾਰਿਆਂ ਦੇ ਜਿਹੜੇ ਬੋਡੀ ਬਿਲਡਰ ਆਉਂਦੇ ਆ, ਪਰ ਹੈਪੀ ਗੋਲਡ ਜਿੱਤ ਕੇ ਲਿਆਉਂਦਾ ਇੱਕ ਪ੍ਰਾਈਵੇਟ, ਜਿਹਨੂੰ ਕੋਈ ਕਿਸੇ ਨੇ ਨੌਕਰੀ ਨਹੀਂ ਦਿੱਤੀ ਜਾਂ ਕੁਝ ਨਹੀਂ ਹੈ। ਕਿੱਦਾਂ ਦਾ ਉਦੋਂ ਮਾਣ ਮਹਿਸੂਸ ਹੋਇਆ?
ਉਦੋਂ ਤੇ ਬਹੁਤ ਵਧੀਆ ਆਇਆ ਸੀ ਮਹਿਸੂਸ, ਉਦੋਂ ਆਲ ਆਲ ਵਰਲਡ ਤੋਂ ਹੀ ਲੋਕੀ ਆਏ ਸੀ, ਅ, ਈਰਾਨ ਤੋਂ ਵੀ ਆਏ ਸੀ, ਦੁਬਈ ਤੋਂ ਵੀ ਆਏ ਸੀ ਤੇ ਵਧੀਆ ਹੀ। ਉਦੋਂ ਵੀ ਗੋਲਡ ਮੈਡਲ ਆਇਆ, ਸ਼ੇਰੂ ਕਲਾਸਿਕ ਹੋਇਆ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਤੇਈ 'ਚ ਸੌਰੀ, ਤੇ ਉਦੋਂ ਵੀ ਆਪਣੇ ਵੇਟ 'ਚ ਗੋਲਡ ਮੈਡਲ ਆਇਆ ਸੀ। ਤੇ
ਹੁਣ ਪਿੱਛੇ ਜੇ ਲੁਧਿਆਣੇ ਦੇ ਵਿੱਚ ਹੁੰਦੀ, ਉਹ 'ਚ ਵੀ ਮੈਨੂੰ ਪਤਾ ਵਾ ਕਿ ਵੱਖ-ਵੱਖ ਜਿਹੜੇ ਦੇਸ਼ ਤੋਂ ਲੋਕ ਉੱਥੇ ਆਏ ਆ ਕੰਪੀਟੀਸ਼ਨ ਦੇ ਵਿੱਚ, ਉੱਥੇ ਤੁਸੀਂ ਮਿਸਟਰ ਇੰਡੀਆ ਚੁਣੇ ਜਾਣੇ ਜੇ, ਠੀਕ ਹੈ ਜੀ। ਇਹ ਲੱਗਦਾ ਕੁਦਰਤ ਹੁਣ ਫਲ ਦੇਣ ਲੱਗ ਪਈ ਆ ਮਿਹਨਤ ਦਾ।
ਹਾਂਜੀ ਬਿਲਕੁਲ ਜੀ, ਕੁਦਰਤ ਵੀ ਮੇ- ਫਲ ਦੇ ਰਹੀ ਆ, ਪਰਮਾਤਮਾ ਕਿਰਪਾ ਕਰ ਰਿਹਾ ਵਾ ਤੇ ਮਿਹਨਤ ਵੀ ਫਲ ਕਰ ਰਹੇ ਆ। ਤੇ ਮਿਹਨਤ ਕਰਕੇ ਵੀ ਹੀ, ਜੇ ਤੁਸੀਂ ਮਿਹਨਤ ਕਰਦੇ ਹੋ ਤੇ ਪਰਮਾਤਮਾ ਆਪ ਹੀ ਸਾਥ ਦਿੰਦਾ ਤੁਹਾਡਾ। ਕਿਉਂਕਿ ਹੁਣ ਵੀ ਇਸ ਤੋਂ ਮੇਰੇ ਮੇਰੇ ਵੇਟ ਦੇ ਵਿੱਚ ਤੀਹ ਚਾਲੀ ਤੋਂ ਪੰਤਾਲੀ ਮੁੰਡੇ ਸੀ, ਜਿਨ੍ਹਾਂ ਚੋਂ ਅਸੀਂ ਟੌਪ ਫਾਈਵ ਨਿਕਲੇ ਆ।
ਰੇਲਵੇ ਦੇ ਹੀ, ਨੇਵੀ ਦੇ ਸੀ ਤੇ ਆਰਮੀ ਦੇ ਸੀ, ਤੇ ਜਿੰਨਾ ਸਰ ਉਹ ਹੈਗਾ ਕਿ ਸਰਕਾਰੀ ਸਰਕਾਰੀ ਮਤਲਬ ਕਿ ਐਸੋਸੀਏਸ਼ਨ ਸਰਕਾਰੀ ਆ, ਅਸੀਂ ਪ੍ਰਾਈਵੇਟ ਬੰਦੇ ਸੀ, ਤੇ ਉਹਨਾਂ ਚ ਵੀ ਆਪਾਂ ਸਰਕਾਰੀ ਬੰਦੇ ਵੀ ਬੀਟ ਕਰਕੇ ਆਪਣਾ ਮੈਡਲ ਲੈ ਕੇ ਆਏ ਆ।
ਓਕੇ, ਠੀਕ ਹੈ। ਤੇ ਹੁਣ ਜਿਹੜੇ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਕਿਹੜੇ ਕੰਮਾਂ 'ਚ ਪਿਆ ਜਾਂ ਯਾਰ ਦੋਸਤ ਜਿਹੜੇ ਲੱਤਾਂ ਖਿੱਚਣ ਵਾਲੇ, ਤੂੰ ਯਾਰਾ ਕੀ ਕਰਨ ਡਿਆ, ਉਹ ਹੁਣ ਕਹਿੰਦੇ ਆ ਵੀ ਸਾਡਾ ਭਰਾ ਵਾ।
ਹਾਂ, ਖੁਸ਼ ਹੋ ਗਏ, ਆਪਣੇ ਬੱਚਿਆਂ ਹੋ ਗਏ, ਕਹਿੰਦੇ ਹੁਣ ਜੋ ਬਣਨਾ ਤੁਸੀਂ ਚਾਚੂ ਵਰਗਾ ਬਣਨਾ ਤੇ ਇਦਾਂ ਦਾ ਬਣਨਾ ਜੇ ਬਣਨਾ ਤੇ।
ਹੂੰ। ਇੱਕ ਹੈਪੀ ਜੀ, ਤੁਹਾਡੇ ਕੋਲ ਇੱਕ ਯੂਥ ਨੂੰ ਮੈਸੇਜ ਦਵਾਉਣਾ ਚਾਹੁੰਦਾ ਮੈਂ, ਇੱਕ ਸਟੇਅਰ ਰੋਡ ਜਿਹੜੀ ਆਉਂਦੀ ਏ ਉਹ ਕਾਹਦੇ ਵਾਸਤੇ ਆ?
ਹੂੰ।
ਕਿਉਂਕਿ ਕਿ ਜਿਹੜੀ ਕੋਈ ਚੀਜ਼ ਹੈਗੀ ਉਹਦਾ ਕੋਈ ਜੇ ਫਾਇਦਾ ਵੀ ਹੋਊਗਾ, ਜੇ ਨੁਕਸਾਨ ਹੈਗੇ, ਮੰਨ ਲਓ ਨੜਿਨਵੇਂ ਨੁਕਸਾਨ ਆ, ਕਿਸੇ ਨਾ ਕਿਸੇ ਇੱਕ ਪਰਸੈਂਟ ਫਾਇਦੇ ਵਾਸਤੇ ਹੀ ਬਣੀ ਹੋਊਗੀ। ਕੀ ਉਹ ਬੋਡੀ ਬਿਲਡਰਾਂ ਵਾਸਤੇ ਹੀ ਆ ਜਾਂ ਕੋਈ ਪੇਸ਼ੈਂਟ ਵਾਸਤੇ, ਕੀ ਚੀਜ਼ ਕੀ ਆ ਉਹ?
ਪਤਾ ਕੀ ਗੱਲ, ਜਿਹੜਾ ਭਾਜੀ ਪੇਸ਼ੈਂਟਾਂ ਵਾਸਤੇ ਵੀ ਹੈਗਾ ਵਾ, ਫ- ਬਣਿਆ ਤਾਂ ਉਹਦਾ ਪੇਸ਼ੈਂਟ ਵਾਸਤੇ ਹੀ ਆ, ਤੇ ਜਿਹੜਾ ਬਾਡੀ ਬਿਲਡਿੰਗ ਕਰਨੀ, ਜੇ ਗੇਮ ਵੀ ਇੱਕ ਇਹ ਬਾਡੀ ਬਿਲਡਿੰਗ ਵਾਸਤੇ ਹੀ ਬਣਿਆ ਏ, ਕੋਈ ਆਮ ਬੰਦੇ ਵਾਸਤੇ ਨਹੀਂ ਬਣਿਆ।
ਠੀਕ ਹੈ ਜੀ।
ਜੇ ਕੋਈ ਬੰਦੇ ਨੇ ਗੇਮ ਕਰਨੀ ਹੈ ਤਾਂ ਕਰ ਸਕਦਾ ਵਾ, ਏਡੀ ਗੱਲ ਕਿ ਨਹੀਂ ਆ। ਤਾਂ ਹੁਣ ਗੇਮ ਹੀ ਇਸ ਚੀਜ਼ ਦੀ ਰਹਿ ਗਈ ਆ। ਡਾਈਟ ਤੇ ਹੈਗੀ ਹੈਗੀ ਆ, ਡਾਈਟ ਵੀ ਅੱਸੀ ਤੋਂ ਨੱਬੇ ਪਰਸੈਂਟ ਡਾਈਟ ਵੀ ਕੰਮ ਕਰਦੀ ਆ, ਤੇ ਵੀਹ ਤੋਂ ਪੱਚੀ ਪਰਸੈਂਟ ਇਹਨੇ ਵੀ ਕੰਮ ਕਰਨਾ ਆਪਣਾ, ਕੱਲੀ ਡਾਈਟ ਨਹੀਂ ਕੰਮ ਕਰਦੀ।
ਕੋਈ ਚੀਜ਼ ਹੁੰਦੀ ਕੋਈ ਇਹਦੀ ਲਿਮਟ ਹੁੰਦੀ ਹੋਣੀ ਆ,
ਹਾਂ, ਲਿਮਟ ਨਾਲ ਚੱਲੋ ਤੇ ਕੋਈ ਨੁਕਸਾਨ ਵੀ ਨਹੀਂ ਆ।
ਉਹਦੇ ਵਿੱਚ ਮਿਹਨਤ ਲਾਉਣੀ ਪੈਂਦੀ ਹੋਣੀ ਆ।
ਹਾਂ, ਮਿਹਨਤ ਕਰਨੀ, ਡਾਈਟ ਖਾਓ ਆਪਣੀ ਵਧੀਆ ਤੇ ਵਧੀਆ ਚੱਲੋਗੇ ਤੁਸੀਂ, ਜੇ ਸਹੀ ਗਾਈਡੈਂਸ 'ਚ ਚੱਲੋਗੇ।
ਪ੍ਰੋਟੀਨ ਜਿਹੜਾ ਵਾ, ਗੱਲ ਕਰ ਲਈਏ ਪ੍ਰੋਟੀਨ ਦੀ, ਪ੍ਰੋਟੀਨ ਆ ਜਿਹੜਾ ਉਹਦੇ ਵਿੱਚ ਕਿਹੜੀ ਆਪਣਾ ਕੀ ਜਨਤਾ ਜਿਹੜੀ ਅੱਜ ਕੱਲ੍ਹ ਨਵੇਂ ਯੂਥ ਨਕਲੀ ਪ੍ਰੋਟੀਨ ਵੀ ਜਨਤਾ ਵੇਚੀ ਜਾਂਦੀ ਆ, ਕੋਈ ਕੰਪਨੀਆਂ ਦਾ ਵੀ ਆ, ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਇੱਕ ਫੈਸ਼ਨ ਬਣ ਚੁੱਕਾ।
ਹੂੰ।
ਜੇ ਪਹਿਲੇ ਦਿਨ ਹੀ ਕਿਸੇ ਨੇ ਜਿਮ ਸ਼ੁਰੂ ਕਰਨਾ ਵਾ ਨੌਜਵਾਨ ਨੇ, ਉਹਨੇ ਕਹਿਣਾ ਮੈਂ ਪਹਿਲਾਂ ਆਪਣਾ ਪ੍ਰੋਟੀਨ ਹੀ ਲੈ ਕੇ ਜਾਣਾ।
ਪਤਾ ਗੱਲ ਕੀ ਭਾਜੀ, ਇਹ ਆ ਕਿ ਹਰ ਇੱਕ ਦੀ ਸੋਚ ਬਣ ਚੁੱਕੀ ਆ, ਲੋਕਾਂ ਨੂੰ ਇਹ ਨਹੀਂ ਪਤਾ ਪ੍ਰੋਟੀਨ ਇੱਕ ਡਾਈਟ ਡਾਈਟ ਪ੍ਰੋਸੀਜਰ ਹੀ ਹੈ ਵੀ ਡਾਈਟ ਪ੍ਰੋਸੀਜਰ। ਜੇ ਤੁਸੀਂ ਆਂਡੇ ਖਾਂਦੇ ਹੋ, ਆਂਡੇ 'ਚ ਹੀ ਪ੍ਰੋਟੀਨ ਹੈਗਾ ਵਾ, ਚਿਕਨ ਖਾਂਦੇ ਹੋ, ਉਹ 'ਚ ਵੀ ਪ੍ਰੋਟੀਨ ਆ। ਮਤਲਬ ਕਿ ਇੱਕ ਜਿਹੜਾ ਸਪਲੀਮੈਂਟ ਬਣਾਤਾ, ਉਹ ਉਹ ਉਹਦਾ ਹੀ ਇੱਕ ਸੋਰਸ ਬਣਾ ਕੇ ਸਪਲੀਮੈਂਟ ਬਣਿਆ ਗਿਆ ਵਾ। ਜਿਹੜਾ ਪ੍ਰੋਟੀਨ ਹੈ ਵੀ ਦੁੱਧ ਤੋਂ ਹੀ ਬਣਦਾ ਵਾ, ਦੁੱਧ ਪਨੀਰ ਤੋਂ ਹੀ ਬਣਦਾ ਵਾ। ਇਹ ਸੋਰਸ ਬਣ ਚੁੱਕਾ ਕਿ ਲੋਕੀ ਇਹ ਆ ਕਿ ਜ਼ਿਆਦਾ ਪ੍ਰੋਵਾਈਡ ਸਪਲੀਮੈਂਟ ਨੂੰ ਕਰਨ ਡੈ ਪਏ ਆ। ਉਹ ਇਹ ਆ ਕਿ ਜਲਦੀ ਕਿਸੇ ਨੂੰ ਕੈਰੀ ਕਰਨਾ ਸੌਖਾ ਹੋ ਜਾਂਦਾ ਵਾ, ਪੀਣਾ ਸੌਖਾ ਹੋ ਜਾਂਦਾ, ਬਣਾਉਣਾ ਔਖਾ ਹੋ ਜਾਂਦਾ ਕਿ ਨਹੀਂ ਯਾਰ ਆਹ ਖਾ ਲਓ। ਇਹ ਆ ਕਿ ਜ- ਤੁਸੀਂ ਚੰਗੀ ਕੰਪਨੀ ਦਾ ਖਾਓ। ਟਾਈਮ ਇਹ ਨਹੀਂ ਹੈ ਕਿ ਤੁਸੀਂ ਦੋ ਵਾਰੀ ਖਾ ਕੇ ਤੀਜੀ ਵਾਰ ਕਹੋਗੇ ਮੇਰੇ ਦੋ ਕੁ ਡੱਬਿਆਂ 'ਚ ਬੋਡੀ ਰਿਕਵਰੀ ਕਰੇ, ਮੈਨੂੰ ਵਧੀਆ ਬਣ ਜੇ। ਇੱਦਾਂ ਨਹੀਂ, ਸਾਲ ਦੀ ਗੇਮ ਆ ਤੇ ਸਾਲਾਂ ਹੀ ਖਾਣਾ ਹੀ ਪੈਣੀ ਆ।
ਮਾਨ ਵੱਖ-ਵੱਖ ਕੰਪੀਟੀਸ਼ਨ ਹੁੰਦੇ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੁੰਦੀ ਸੀ ਕਿ ਜਿਸ 'ਚ ਇੱਕ ਬੋਡੀ ਬਿਲਡਰ ਇੱਕ ਜੂਸਰ ਜਿਹਾ ਮਿਲਦਾ, ਉਹ ਸੁੱਟ ਆਉਂਦਾ, ਉਹ ਬਾਅਦ ਚ ਕਹਿੰਦਾ ਕਿ ਸਾਨੂੰ ਪਿਆਰ ਦੀ ਭੁੱਖ ਆ, ਸਨਮਾਨ ਸਾਡੇ ਤੇ ਪੈਸੇ ਲੱਗਦੇ ਆ, ਸਾਨੂੰ ਵੀ ਪਤਾ ਇੱਕ ਮਾੜੇ ਘਰੋਂ ਉੱਠੇ ਆ, ਪਰ ਸਨਮਾਨ ਦੇਣਾ ਕੋਈ ਚਾਹੀਦਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਵੱਲੋਂ ਕਹਿ ਲਈਏ ਕਿ ਜਾਂ ਪ੍ਰਾਈਵੇਟ ਜਿਹੜੇ ਆਪਣਾ ਜੁੜੇ ਆ ਅਦਾਰੇ ਨੌਜਵਾਨਾਂ ਨੂੰ ਅੱਗੇ ਖੜ੍ਹਨ ਦੇ ਨਾਂ 'ਤੇ ਐਨ ਜੀ ਓ ਚੱਲਦੇ ਆ, ਸਨਮਾਨ ਦੀ ਕਿਤੇ ਨਾ ਕਿਤੇ ਕਮੀ ਰਹਿੰਦੀ?
ਹਾਂ, ਰਹਿੰਦੀ ਆ, ਐਡੀ ਗੱਲ ਕਿ ਨਹੀਂ ਆ। ਸਮਾਨ ਇਹ ਆ ਕਿ ਕਈ ਐਸੋਸੀਏਸ਼ਨ ਇੱਦਾਂ ਦੀਆਂ ਹੋ ਚੁੱਕੀਆਂ ਨਾ ਆਪਣੇ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਐਸੋਸੀਏਸ਼ਨ ਜਿੰਨਾ ਆਪਣਾ ਪੈਸਾ ਕਮਾਉਣ 'ਤੇ ਜ਼ੋਰ ਰੱਖਿਆ, ਉਹਨਾਂ ਪਲੇਅਰ ਦੀ ਕੋਈ ਰਿਸਪੈਕਟ ਨਹੀਂ ਕਰਦੇ। ਕਈ ਸੋਚਦੇ ਆ ਕਿ ਹਾਂ ਵੀ ਇਹ ਆਏ ਆ ਅਤੇ ਇਹਨਾਂ ਨੂੰ ਪੈਸੇ ਕਮਾਓ ਅਤੇ ਇਹਨਾਂ ਨੂੰ ਪ੍ਰਾਈਜ਼ ਦੇ ਦਿਓ, ਜੂਸਰ ਦੇ ਦਿਓ। ਜਾਂ ਜੂਸਰ ਕੀ ਕਰਨਾ ਯਾਰ ਉਹਨੇ ਪਲੇਅਰ ਨੇ? ਪਲੇਅਰ ਨੂੰ ਕੀ ਆ, ਪਲੇਅਰ ਡਾਈਟ ਮੰਗਦਾ ਆਪਣੇ, ਉਹ ਜੂਸਰ ਵੇਚ ਕੇ ਥੋੜ੍ਹਾ ਡਾਈਟ ਲਊਗਾ। ਆਪਣਾ ਪ੍ਰਾਈਜ਼ ਦਿਓ ਜਾਂ ਤੁਸੀਂ ਗਲਤ ਡਿਸੀਜਨ ਦੇ ਰਹੇ ਹੋ। ਤੁਸੀਂ ਪਹਿਲਾਂ ਚੰਗੀ ਫਿਜ਼ੀਕ ਦੇਖੋ। ਜੇ ਤੁਸੀਂ ਜੱਜ ਬਣੇ ਹੋ, ਜੇ ਜਗ੍ਹਾ 'ਤੇ ਬੈਠੇ ਹੋ, ਤੇ ਤੁਸੀਂ ਇੱਕ ਲੋਕੀ ਕੀ ਸੋਚਦੇ ਆ ਕਿ ਆਪਣੇ ਬੰਦੇ ਕੱਢਦੇ ਆ ਕਈ, ਅਤੇ ਉਹ ਪਾਰਸ਼ੈਲਿਟੀ ਵੀ ਕਰਦੇ ਆ ਵਿੱਚ। ਐਡੀ ਗੱਲ ਨਹੀਂ, ਹਰ ਗੇਮ ਦੇ ਵਿੱਚ ਇੱਦਾਂ ਦਾ ਹੈਗਾ ਵਾ। ਪਰ ਇਹ ਕਈ ਇਹ ਜੂਸਰ ਦੇ ਦਿਓ ਕਿਸੇ ਨੂੰ, L E L E D ਦੇ ਦਿਓ। ਐਲ ਈ ਡੀ ਕੀ ਕਰਨੀ ਯਾਰ? ਹਰ ਕਿਸੇ ਦੇ ਘਰ ਐਲ ਈ ਡੀ ਆ, ਹਰ ਕਿਸੇ ਦਾ ਜੂਸਰ ਵਾ, ਤੇ ਤੁਸੀਂ ਕੀ ਕਰੋਗੇ ਜੂਸਰ? ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦੇ ਦਿਓ ਜਿੰਨੇ ਦੀ ਹੈਗਾ, ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦਿਓ, ਉਹ ਆਪਣੇ ਨੈਕਸਟ ਆਪਣੀ ਵਧੀਆ ਤਿਆਰੀ ਹੋਰ ਵਧੀਆ ਕਰ ਲੇ।
ਅੱਛਾ, ਇਹਦੇ ਵਿੱਚ ਵੀ ਜਿਹੜੀ ਕਮਾਈ ਹੁੰਦੀ ਹੈ ਕਿ ਲੋਕਾਂ ਕੋਲ ਪੈਸੇ ਇਕੱਠੇ ਕਰਨੇ ਕੀਤਾ ਹੈ ਜੀ, ਨੌਜਵਾਨਾਂ ਦਾ ਸਾਥ ਦੇਣਾ, ਤੇ ਉਹਦੇ ਵਿੱਚ ਵੀ ਆਪਣੀ ਜੇਬ 'ਚ ਪਹਿਲਾਂ ਨੌਜਵਾਨਾਂ ਨੂੰ ਕਿ ਇੱਕ ਨਾਂ ਦਾ ਦੇ ਦੇਣਾ ਕਿ ਜਿੱਦਾਂ ਮੰਨ ਲਓ ਕਿ ਬੱਚਿਆਂ 'ਚ ਜੇ ਪੈਨਸਲਾਂ ਵੰਡਤੀਆਂ ਤੇ ਫੋਟੋ ਲਵਾ ਲਈ, ਬੱਚਿਆਂ ਨੂੰ ਇਹ ਸਮਾਨ ਦਿੱਤਾ, ਇਹ ਚੀਜ਼ ਆ ਜਾਂਦੀ ਇਹਦੇ ਵਿੱਚ ਵੀ।
ਹਾਂ, ਇੱਦਾਂ ਹੀ ਹੋ ਜਾਂਦਾ। ਕਈ ਐਸੇ ਇੱਦਾਂ ਵਾ, ਕਈ ਐਸੋਸੀਏਸ਼ਨ ਬਹੁਤ ਜ਼ਿਆਦੀਆਂ ਵਧੀਆ ਵਾ, ਜਿਹੜਾ ਬਹੁਤ ਜ਼ਿਆਦਾ ਪ੍ਰਾਈਜ਼ ਦਿੰਦੇ ਆ। ਹੁਣ ਸਾਡੇ ਐਸ਼ ਕਈ ਐਸੋਸੀਏਸ਼ਨ ਤੋਂ ਕਿ ਪ੍ਰਾਈਵੇਟ ਵੀ ਹੀ ਹੈਗੇ ਆ ਜਿਹੜੇ ਬਹੁਤ ਪੈਸਾ ਵੰਡਦੇ ਆ। ਅੱਗੇ ਹੁਣ ਅਮਨ ਕਲਾਸਿਕ ਹੁੰਦਾ ਵਾ ਅੰਮ੍ਰਿਤਸਰ ਤੇ, ਉਹ ਵੀ ਬਹੁਤ ਪੈਸਾ ਵੰਡਦੇ ਆ। ਹਰ ਹਰ ਸਾਲ ਹਰ ਇੱਕ ਵਿਨਰ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਵੀ ਦਿੰਦੇ ਆ। ਹਰ ਇੱਕ ਵੇਟ ਦੇ ਵਿੱਚ ਪੱਚੀ ਹਜ਼ਾਰ, ਤੀਹ ਹਜ਼ਾਰ ਰੁਪਈਆ ਪੰਜਾਂ ਪਲੇਸਾਂ ਨੂੰ ਪੈਸੇ ਦਿੰਦੇ ਆ। ਉਹ ਉਹਨਾਂ ਕਦੀ ਨਹੀਂ ਇੱਦਾਂ ਕਿਹਾ ਕਿ ਅਸੀਂ ਉਹਨਾਂ ਨੂੰ ਆਹ ਜੂਸਰ ਦੇ ਦਿਓ, ਐਲ ਈ ਡੀ ਦੇ ਦਿਓ ਜਾਂ ਕੁਛ ਹੋਰ ਦੇ ਦਿਓ। ਉਹਨਾਂ ਪ੍ਰਾਈਜ਼ ਹੀ ਰੱਖੇ ਆ, ਪੈਸੇ ਹੀ ਦਿੱਤੇ ਆ, ਜਿੰਨੇ ਵੀ ਦਿੱਤੇ ਆ ਕੈਸ਼ ਪ੍ਰਾਈਜ਼ ਦਿੰਦੇ ਆ।
ਅੱਛਾ, ਮਤਲਬ ਇਹਦੇ ਵਿੱਚ ਵੀ ਹੈਗੇ ਆ ਵੀ ਜੇ ਮਾੜੇ ਹੈਗੇ ਆ, ਬਾਕੀਆਂ ਕਿਰਤਾਂ ਵਾਂਗ ਇਹਦੇ ਵਿੱਚ ਵੀ ਆ, ਚੰਗੇ ਵੀ ਹੈਗੇ।
ਹਾਂ, ਚੰਗੇ ਵੀ ਹੈਗੇ ਆ।
ਤੇ ਜਿੰਨੇ ਪੰਜਾਹ ਪਰਸੈਂਟ ਮਾੜੇ ਆ, ਪੰਜਾਹ ਪਰਸੈਂਟ ਚੰਗੇ ਹੋਣਗੇ ਕਿ ਚੰਗੇ ਘੱਟ ਆ?
ਨਹੀਂ, ਚੰਗੇ ਘੱਟ ਆ, ਵੀਹ ਪੱਚੀ ਪਰਸੈਂਟ ਘੱਟ ਵਾ ਤੇ ਪਝੱਤਰ ਪਰਸੈਂਟ ਚੰਗੇ ਵੀ ਆ।
ਚੰਗੇ ਵੀਹ ਪਰਸੈਂਟ ਲਾ ਲਈਏ। ਯੂਥ ਜਿਹੜਾ ਵਾ ਅੱਜ ਕੱਲ੍ਹ ਦਾ, ਉਹਨੇ ਹੈਪੀ ਬਣਨਾ ਹੋਵੇ, ਹੈਪੀ ਵਰਗਾ ਸਰੀਰ ਬਣਾਉਣਾ ਹੋਵੇ, ਉਹਦੇ ਵਾਸਤੇ ਕੀ ਮੈਸੇਜ ਦਿਓਗੇ?
ਉਹਦੇ ਬਾਅਦ ਇਹੀ ਮੈਸੇਜ ਹੈ ਕਿ ਭਾਜੀ ਨਸ਼ਿਆਂ ਤੋਂ ਬਚੋ ਤੇ ਮਿਹਨਤ ਲਾਓ ਤੇ ਆਪਣਾ ਕੋਈ ਵੀ ਹੀ ਇੱਕ ਤੋਂ ਦੋ ਘੰਟਾ ਆਪਣੀ ਐਕਸਰਸਾਈਜ਼ ਲਈ ਕਰੋ। ਤੇ ਇਹ ਨਹੀਂ ਕਹਿਣਾ ਤੇ ਅੱਜ ਨਹੀਂ ਗਏ ਤੇ ਕੱਲ੍ਹ ਨਹੀਂ ਜਾਣਾ, ਅੱਜ ਗਏ ਤੇ ਕੱਲ੍ਹ ਨਹੀਂ ਜਾਣਾ, ਤੇ ਅੱਜ ਅੱਜ ਚੱਲ ਜਾਂਦੇ ਆ ਤੇ ਦੋ ਦਿਨ ਜਾ ਕੇ ਛੁੱਟੀ ਕਰ ਲਓ, ਇੱਦਾਂ ਨਹੀਂ, ਰੈਗੂਲਰ।
ਜੇ ਕੋਈ ਉਮਰ ਇਸ ਦੀ, ਮੰਨ ਲਓ ਕਿ ਜਿਹੜਾ ਕੋਈ ਨੌਜਵਾਨ ਹੀ ਜਿੰਮ ਜਾ ਸਕਦਾ ਹੈ ਜਾਂ ਜਿਸ ਦੀ ਉਮਰ ਜ਼ਿਆਦਾ ਹੈ, ਮੰਨ ਲਓ ਮੇਰੀ ਉਮਰ ਆ, ਠੀਕ ਹੈ ਜੀ, ਨੌਜਵਾਨੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਜਾਂ ਮੇਰੇ ਤੋਂ ਵੀ ਵੱਡੀ ਉਮਰ ਦੇ ਨੌਜਵਾਨ ਜਿਹੜੇ ਲਾ ਲਈਏ ਕਿ ਆਪਾਂ ਜਿਨ੍ਹਾਂ ਦਾ ਸਰੀਰ ਅਜੇ ਫਿੱਟ ਹੈ ਪਰ ਜਿੰਮ ਨਹੀਂ ਜਾ ਸਕਦੇ, ਉਹ ਜਾਣਾ ਸ਼ੁਰੂ ਕਰ ਸਕਦੇ, ਮਿਹਨਤ ਸਟਾਰਟ ਕਰ ਸਕਦੇ?
ਹਾਂ, ਹੋ ਸਕ ਕੋਈ ਵੀ ਜਾ ਸਕਦਾ, ਬਾਰਾਂ ਤੋਂ ਤੇਰਾਂ ਸਾਲ ਤੋਂ ਸ਼ੁਰੂ ਕਰ ਲਏ ਬੱਚਾ।
ਇਹਦੀ ਕੋਈ ਸੀਮਾ ਤੇ ਨਹੀਂ ਹੈ?
ਕੋਈ ਸੀਮਾ ਨਹੀਂ, ਭਾਵੇਂ ਤੁਸੀਂ ਪੰਜਾਹ ਸਾਲ ਦਾ ਭਾਵੇਂ ਸੱਤਰ ਸਾਲ ਦਾ ਵਾ, ਆਪਣਾ ਤੁਸੀਂ ਫਿੱਟ ਹੋਣਾ ਵਾ ਤੇ ਆਪਣਾ ਵਰਕਆਊਟ ਜ਼ਰੂਰੀ ਆ, ਕੋਈ ਵੀ ਆ। ਹੁਣ ਬੱਚਾ ਤਾਂ ਜੰਮਦਾ ਬੱਚਾ ਵੀ ਲੱਤਾਂ ਪੈਰ ਮਾਰਦਾ ਹੀ ਆ, ਉਹ ਵੀ ਤੇ ਐਕਸਰਸਾਈਜ਼ ਹੀ ਕਰਦਾ ਹੀ ਆ ਇੱਕ ਹਿਸਾਬ ਦੀ।
ਮਤਲਬ ਹੈਗੀ ਤੇ ਐਕਸਰਸਾਈਜ਼ ਹੀ ਇਹਨੂੰ ਨਾਂ ਦਿੱਤਾ ਗਿਆ ਜਿਮ ਦਾ।
ਐਕਸਰਸਾਈਜ਼, ਹਾਂ ਬਿਲਕੁਲ।
ਅੱਜ ਕੱਲ੍ਹ ਟ੍ਰੈਂਡ ਚੱਲਦਾ ਨਾ ਕਿ ਬੋਤਲਾਂ ਫੜ ਕੇ ਜਾਣਾ, ਲੇਡੀਜ਼ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਆ, ਰੀਲਾਂ ਬਣਾਉਣੀਆਂ ਜਿੰਮ ਦੇ ਵਿੱਚ ਦੀਆਂ। ਉਹ ਕੀ ਲੱਗਦਾ ਤੁਹਾਨੂੰ ਕਿ ਜਿੰਮ ਮਾਰਨ ਜਾਂਦੇ ਜਾਂ ਰੀਲਾਂ ਲਈ ਆ?
ਹਾਂ, ਪਤਾ ਕੀ, ਕਈ ਬੰਦੇ ਇੱਦਾਂ ਦੇ ਵੀ ਹੈਗੇ ਕਿ ਰੀਲਾਂ ਵਾਲੇ ਵੀ ਜ਼ਿਆਦੇ ਆ। ਉਹ ਇਹ ਆ ਕਿ ਚਲੋ ਪ੍ਰਮੋਟ ਤੇ ਕਰਨੀ ਡੇ ਆ ਫਿਟਨੈਸ ਨੂੰ, ਜਿੱਦਾਂ ਵੀ ਆ ਜਾਂ ਰੀਲਾਂ ਵੀ ਪਾਉਂਦੇ ਆ, ਪ੍ਰਮੋਟ ਤੇ ਕਰਦਾ ਹੀ ਆ ਕਿ ਹਰ ਕੋਈ ਜਿੰਮ ਜਾਓ, ਆਪਣੀ ਐਕਟੀਵਿਟੀ ਕੁਛ ਨਾ ਕੁਛ ਕਰੋ। ਨਹੀਂ ਜਾਣਾ ਜਿੰਮ ਤੇ ਗਰਾਊਂਡ ਚੱਲ ਜਾਓ, ਕਿਤੇ ਪਾਰਕ ਚੱਲ ਜਾਓ, ਕੋਈ ਪੁਸ਼ਅਪ ਕਰੋ, ਡੰਡ ਮਾਰੋ, ਰਨਿੰਗ ਕਰੋ ਤੇ ਆਪਣੇ ਮਤਲਬ ਕਿ ਜੇ ਨਸ਼ੇ ਤੋਂ ਕੋਈ ਵੀ ਚੀਜ਼ ਤੋਂ ਬਚਣਾ ਨਾ, ਐਕਟੀਵਿਟੀ ਕਰਨੀ ਪੈਣੀ ਤੁਹਾਨੂੰ। ਬਿਮਾਰੀ ਤੋਂ ਬਚਣਾ ਕੋਈ ਨਾ ਕੋਈ ਐਕਟੀਵਿਟੀ ਕਰਨੀ ਪੈਣੀ ਤੁਹਾਨੂੰ।
ਉਸ ਤੋਂ ਬਗੈਰ ਗੁਜ਼ਾਰਾ ਨਹੀਂ ਹੋਣਾ।
ਉਹ ਤੋਂ ਬਾਅਦ ਤੁਸੀਂ ਇਹ ਫਿਰ ਇਹ ਵੀ ਸੋਚੋ ਨਾ, ਜੇ ਤੁਸੀਂ ਇੱਕ ਵਾਰੀ ਐਕਟੀਵਿਟੀ ਕਰੋਗੇ ਨਾ, ਤੁਸੀਂ ਐਟੋਮੈਟਿਕਲੀ ਫਿੱਟ ਹੋਵੋਗੇ ਤਾਂ ਤੁਸੀਂ ਬਿਮਾਰੀ ਤੋਂ ਬਚੋਗੇ, ਡਾਕਟਰ ਤੋਂ ਵੀ ਜਾਣੋ ਬਚੋਗੇ। ਉਹ ਤੇ ਇਹ ਹੈਗਾ ਹੀ ਹੈ ਕਿ ਤੁਸੀਂ ਕਿ ਇਹ ਆ ਗਈ ਡਾਕਟਰ ਨੇ ਜਿੰਨੇ ਪੈਸੇ ਮੰਗੇ ਤੁਹਾਨੂੰ ਦੇਣੇ ਪੈਣੇ ਆ।
ਦੇਣੇ ਪੈਣੇ।
ਠੀਕ ਆ ਜੀ। ਜੇ ਤੁਸੀਂ ਆਪਣੇ ਘਰੇ ਕੋਈ ਐਕਟੀਵਿਟੀ ਕਰੋਗੇ, ਆਪਣੀ ਵਧੀਆ ਡਾਈਟ ਖਾਓਗੇ, ਤੇ ਉਹਦੇ ਲਈ ਬਚੋਗੇ ਤੁਸੀਂ ਨ- ਆਪਣੀ ਬਿਮਾਰੀਆਂ ਤੋਂ।
ਕੱਟੀ ਚੱਲਣੀ। ਘਰ ਦੇ ਹੁਣ ਕਿੰਨਾ ਪ੍ਰਾਊਡ ਫੀਲ ਕਰਦੇ ਆ? ਕਿਉਂਕਿ ਹੁਣ ਗਲੀ ਵੀ ਤੁਹਾਡੀ ਮੈਨੂੰ ਲੱਗਦਾ ਕਿ ਹੈਪੀ ਜਿਮ ਵਾਲਾ ਦੀ ਗਲੀ ਵੱਜਦੀ ਹੋ ਜਾਂ ਬੋਡੀ ਬਿਲਡਰ ਵਾਲੇ ਦੀ।
ਹਾਂ, ਹੁਣ ਤੇ ਵੱਜਦਾ ਪਿੰਡ 'ਚ ਵੀ ਇਹੀ ਹੈਪੀ ਜਿਮ ਵਾਲਾ, ਹੈਪੀ ਬਾਡੀ ਬਿਲਡਰ, ਬਸ ਇਹੀ ਵੱਜਦਾ ਹੈ।
ਹੁਣ ਘਰ ਦੇ ਕਿੰਨਾ ਪ੍ਰਾਊਡ ਫੀਲ ਕਰਦੇ ਆ?
ਘਰਦਿਆਂ ਨੂੰ ਤਾਂ ਤੁਹਾਨੂੰ ਪਤਾ ਖੁਸ਼ੀ ਹੁੰਦੀ ਆ, ਕੋਈ ਵੀ ਘਰੇ ਨਵਾਂ ਕੱਪ ਆਉਂਦਾ ਵਾ, ਕੋਈ ਨਵੀਂ ਸ਼ੀਲਡ ਆਉਂਦੀ ਆ ਤੇ ਪਹਿਲਾਂ ਹੀ ਖੁਸ਼ ਹੁੰਦੇ ਆ ਕਿ ਹਾਂ ਵੀ ਸਾਡਾ ਬੱਚਾ ਅੱਜ ਫਿਰ ਮੈਡਲ ਲੈ ਕੇ ਆਇਆ, ਫਿਰ ਟਰੋਫੀ ਲੈ ਕੇ ਆਇਆ।
ਬ- ਡੈਡੀ ਤੁਹਾਡੇ ਹੁਣ ਦਿਹਾ- ਦਿਹਾੜੀ ਕਰਦੇ ਆ, ਰੇਹੜੀ ਲਾਉਂਦੇ ਆ, ਠੀਕ ਹੈ ਜੀ। ਉਹਨਾਂ ਨੂੰ ਲੋਕ ਆ ਕੇ ਮਿਲਦੇ ਹਨ ਕਿ ਯਾਰ ਅਸੀਂ ਹੈਪੀ ਦੇ ਯਾਰ ਆ ਜਾਂ ਹੈਪੀ ਆ, ਹੈਪੀ ਬਾਰੇ ਪੁੱਛਣ, ਕਿਉਂਕਿ ਇਹ ਬੜੀ ਖੁਸ਼ੀ ਹੁੰਦੀ ਹੈ ਇੱਕ ਬਾਪ ਲਈ। ਸਭ ਤੋਂ ਵਧੀਆ ਖੁਸ਼ੀ ਜਾਂ ਘਰਦਿਆਂ ਲਈ ਖੁਸ਼ੀ ਉਹੀ ਹੁੰਦੀ ਹੈ ਜਦੋਂ ਉਹਦੇ ਮੁੰਡੇ ਦੇ ਨਾਲ ਨਾਲ ਉਹ ਪਿਓ ਜਾਣਿਆ ਜਾਣ ਲੱਗਦਾ।
ਹਾਂ ਬਿਲਕੁਲ ਜੀ, ਉਹ ਦਿੰਦੇ ਆ ਮੁਬਾਰਕਾਂ ਡੈਡੀ ਨੂੰ ਕਿਸੇ ਵੇਲੇ ਕਿ ਤੁਹਾਡਾ ਮੁੰਡਾ ਇੱਦਾਂ ਬਣਿਆ ਵਾ, ਵਧਾਈਆਂ ਤੁਹਾਨੂੰ। ਤੇ ਉਹ ਘਰੇ ਆ ਕੇ ਦੱਸਦੇ ਅੱਜ ਮੈਨੂੰ ਆਹ ਮਿਲਿਆ ਸੀ, ਅੱਜ ਆਹ ਮਿਲਿਆ ਸੀ, ਤੇ ਵਧਾਈਆਂ ਦਿੰਦੇ ਸੀ। ਤੇ
ਲੋਕਲ ਕਿੰਨੇ ਸਾਥ ਦਿੱਤਾ ਕਿਸੇ ਸਮਾਜ ਸੇਵੀ ਸੰਸਥਾਵਾਂ ਨੇ? ਕਿਉਂਕਿ ਜਿਹੜੇ ਸ਼ਹਿਰ ਦਾ ਬੰਦਾ ਹੁੰਦਾ ਜੇ ਤਾਂ ਜਾਂਦਾ ਉਹਦਾ ਸਾਥ ਦੇਣਾ, ਜੇ ਮਾੜੇ ਘਰੋਂ ਆ, ਪਤਾ ਲੋਕਾਂ ਨੂੰ ਮਿਹਨਤ ਕੀਤੀ ਆ, ਉੱਠਿਆ ਵਾ ਯਾਰ, ਸਰੀਰ ਬੋਲਦਾ, ਅਗਲੇ ਦੀ ਮਿਹਨਤ ਬੋਲਦੀ ਆ। ਸਾਥ ਕਿੰਨਿਆਂ ਨੇ ਦਿੱਤਾ ਸੰਸਥਾਵਾਂ ਨੇ?
ਨਹੀਂ, ਸੁਣ ਤਾਂ ਨਹੀਂ, ਹੁਣ ਮੇਰੇ ਪਿੰਡ ਵਾਲੇ ਮੁੰਡੇ ਦੋਨੇ ਥੋੜ੍ਹੇ ਕੁ ਅੱਗੇ ਆਏ ਆ, ਮੈਨੂੰ ਬਹੁਤ ਖੁਸ਼ੀ ਹੋਈ ਆ ਤੇ ਉਹਨਾਂ ਮੈਨੂੰ ਸਨਮਾਨਿਤ ਕੀਤਾ ਵਾ। ਇਹ ਜੋਬਨ ਸ਼ਾਹ ਵਾ, ਉਹਦੇ ਵੀ ਇੱਥੇ ਟੂਰਨਾਮੈਂਟ ਉਹਨੇ ਸਨਮਾਨਿਤ ਵਧੀਆ ਕੀਤਾ। ਹੁਣ ਪਿੰਡਰੀ ਹੋਇਆ ਸੀ, ਉਹ ਵੀ ਜੋਬਨ ਦੇ ਕਹਿ ਕੇ ਸਨਮਾਨਿਤ ਕੀਤਾ ਨਾ ਮੈਨੂੰ। ਉੱਧਰ ਮੈਂ ਇੰਡੀਆ ਖੇਡਣ ਡਿਆ ਸੀ ਜਿੱਦਣ ਸਨਮਾਨਿਤ ਕਰਨਾ ਸੀ, ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸੀ, ਮੈਂ ਕਿਹਾ ਮੈਂ ਤਾਂ ਇੰਡੀਆ ਖੇਲ ਰਿਹਾ ਵਾਂ, ਤੇ ਫਿਰ ਜੋਬਨ ਸ਼ਾਹ ਕੱਪ ਲੈ ਗਿਆ ਸੀ ਮੇਰਾ। ਤੇ ਉਹ ਹੁਣ ਥੋੜ੍ਹਾ ਪਿਛਲੇ ਆ ਸੈਚਰਡੇ ਨੂੰ ਉੱਥੇ ਰਈਆ ਹੀ ਬੋਡੀ ਜ਼ੋਨ ਜਿਮ ਦੇ ਵਿੱਚ ਸਨਮਾਨਿਤ ਕੀਤਾ ਨਾ।
ਜਿੰਮ ਵਾਲਿਆਂ ਨੇ ਕੀਤਾ, ਮਤਲਬ ਸੰਸਥਾਵਾਂ ਨੇ ਨਹੀਂ ਕੀਤਾ?
ਨਹੀਂ ਨਹੀਂ, ਸੁਣਾ ਤਾਂ ਕਿਸੇ ਨੇ ਨਹੀਂ ਆਇਆ, ਕੋਈ ਅੱਗੇ ਨਹੀਂ ਆਇਆ। ਤੇ ਹੁਣ ਉਹਨਾਂ ਸਨਮਾਨਿਤ ਕੀਤਾ ਮੈਨੂੰ ਅਹ, ਸ਼ਨੀਵਾਰ।
ਇਹ ਲੱਗਦਾ ਤਰਾਸਦੀ ਆ ਇੱਕ ਕਿ ਜਿਹੜਾ ਸ਼ਹਿਰ ਦੇ ਵਿੱਚ ਬੰਦਾ ਅੱਗੇ ਜਾ ਰਿਹਾ ਵਾ ਉਹਨੂੰ ਤਰਾਸਦੀ ਨਹੀਂ ਆ, ਉਹਨੂੰ ਇੱਕ ਕਹਿ ਸਕਦੇ ਕਿ ਕੋਈ ਸਪੋਰਟ ਲਈ ਨਹੀਂ ਅੱਗੇ ਆਉਂਦਾ।
ਹਾਂ, ਇੱਦਾਂ ਹੀ ਆ, ਆਉਣਾ ਚਾਹੀਦਾ, ਫੇਰ ਹੀ ਅਗਲਾ ਕੋਈ ਬੱਚਾ ਅੱਗੇ ਵਧੂਗਾ ਕਿ ਹਾਂ ਵੀ ਇਹਨੂੰ ਕੋਈ ਸਪੋਰਟ ਕਰੇ, ਸਾਨੂੰ ਕੱਲ੍ਹ ਨੂੰ ਕੋਈ ਕਰੂਗਾ। ਤੇ ਨਹੀਂ ਤੇ ਫਿਰ ਨਸ਼ੇ ਤੇ ਤੁਹਾਨੂੰ ਪਤਾ ਹੀ ਅੱਗੇ ਬਹੁਤ ਆ, ਕੋਈ ਨਾ ਕੋਈ ਨਸ਼ਾ ਤੇ ਨਵਾਂ ਤੋਂ ਨਵਾਂ ਚੱਲਦਾ ਹੀ ਆ।
ਉਹਦੇ ਕਰਕੇ ਹੀ ਹੈ ਕਿ ਜੇ ਕਿਸੇ ਕੋਲ ਕੰਮ ਨਹੀਂ ਹੈਗਾ ਜਾਂ ਕੋਈ ਸਨਮਾਨਿਤ ਨਹੀਂ ਕਰਦਾ।
ਹਾਂ ਬਿਲਕੁਲ ਜੀ ਬਿਲਕੁਲ। ਜੇ ਤੁਸੀਂ ਕਿਸੇ ਨੂੰ ਵਧੀਆ ਸਨਮਾਨਿਤ ਕਰੋਗੇ, ਅਗਲਾ ਨਵਾਂ ਬੱਚਾ ਪ੍ਰੋ- ਆਪਣੇ ਆਪ ਪ੍ਰਾਊਡ, ਯਾਰ ਇਹਨੂੰ ਸਨਮਾਨਿਤ ਕਰ ਰਿਹਾ, ਅਸੀਂ ਵੀ ਹੋਵਾਂਗੇ, ਕਿਉਂ ਨਾ ਅਸੀਂ ਵੀ ਜਿੰਮ ਜਾਈਏ, ਅਸੀਂ ਵੀ ਮਿਹਨਤ ਲਾਈਏ।
ਨਸ਼ੇ ਤੋਂ ਦੂਰ ਰਹਿਣ ਦੀ ਇੱਕੋ ਦਵਾਈ ਲੱਗਦੀ ਤੁਹਾਨੂੰ ਕਿ ਇਹੀ ਹੈ ਬਸ?
ਹਾਂ, ਇਹੀ ਹੈ ਜੀ, ਮਿਹਨਤ ਆ। ਜੇ ਤੁਸੀਂ ਨਸ਼ੇ ਤੋਂ ਬਚਣਾ, ਮਿਹਨਤ ਆ। ਇੱਕ ਟਾਈਮ ਤੁਸੀਂ ਜਿਹੜਾ ਕੋਈ ਫ੍ਰੀ ਟਾਈਮ ਹੁੰਦਾ ਨਾ, ਉਹ ਬੰਦੇ ਦਾ ਦਿਮਾਗ ਖਰਾਬ ਕਰਦਾ। ਵਿਹਲਾ ਰਹਿ ਕੇ ਜਦੋਂ ਬੰਦਾ ਮਿਹਨਤ ਕਰਨ ਡਿਆ ਹੁੰਦਾ ਨਾ, ਐਟੋਮੈਟਿਕਲੀ ਉਹਨੂੰ ਸ਼ਾਮ ਨੂੰ ਯਾਰ ਸ਼ਾਮ ਪੈ ਗਈ ਹੈ ਜਿੰਮ ਜਾਣਾ, ਸਵੇਰ ਪੈ ਗਈ ਜਿੰਮ ਜਾਣਾ, ਇਹ ਸਿਸਟਮ ਆ।
ਸੋ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਇਹਨਾਂ ਦੀਆਂ ਗੱਲਾਂ, ਮਿਹਨਤ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੇਣਾ। ਕਿੱਦਾਂ ਦੇ ਵਿਚਾਰ ਲੱਗੇ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ।